ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਭੈਣ ਭਰਾਓ ਜਿੰਨੇ ਵੀ ਇਸ ਸੋਸ਼ਲ ਮੀਡੀਆ ਦੇ ਜ਼ਰੀਏ ਸੁਣ ਰਹੇ ਨੇ, ਮੈਂ ਸੁਖਵਿੰਦਰ ਸਿੰਘ ਸਰਪੰਚ ਖੁੰਦਰ ਗੱਟੀ ਬਲਾਕ ਫਿਰੋਜ਼ਪੁਰ ਤੋਂ। ਤੇ ਜਿਹੜੇ ਸਾਡੇ ਇਸ ਇਲਾਕੇ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਮੇਰੇ ਗੱਟੀਆਂ ਦੇ ਪਿੰਡ ਪਾਣੀ ਦੇ ਨਾਲ ਡੁੱਬ ਚੁੱਕੇ ਹਨ ਤੇ ਕਈ ਪਿੰਡਾਂ ਦੇ ਵਿੱਚ ਪਾਣੀ ਪੈ ਗਿਆ ਹੈ ਤੇ ਕਈ ਪਿੰਡਾਂ ਦੇ ਵਿੱਚ ਚਾਰ ਚੁਫੇਰੇ ਪਿੰਡਾਂ ਦੇ ਪਾਣੀ ਪਾਣੀ ਹੈਗਾ ਹੈ ਤੇ ਕਈ ਢਾਣੀਆਂ ਨੇ ਜਿਨ੍ਹਾਂ ਦੇ ਵਿੱਚ ਕਾਫੀ ਮਾਤਰਾ 'ਚ ਪਾਣੀ ਪੈ ਚੁੱਕਾ ਹੈ। ਤੇ ਸਾਰੇ ਪਿੰਡਾਂ ਦੇ ਵਿੱਚ ਕੁਝ ਆਪਦੇ ਜੀਵ ਤੇ ਜੰਤੂ ਆਪਣੇ ਪਸ਼ੂ ਵਿੱਚ ਫਸੇ ਹੋਏ ਆ, ਉਹਨਾਂ ਵਾਸਤੇ ਜਿਹੜਾ ਚਾਰਾ ਤੇ ਰਾਸ਼ਨ ਦੀ ਬਹੁਤ ਕਮੀ ਹੈ ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਰਾਸ਼ਨ ਪਾਣੀ ਪਹੁੰਚਾਓ ਇਹਨਾਂ ਪਿੰਡਾਂ ਦੇ ਵਿੱਚ। ਤੇ ਇੱਕ ਮੇਰੇ ਇੱਧਰ ਪਿੰਡ ਦੇ ਮੈਂ ਦਿਖਾਵਾਂ ਤੇ ਇੱਧਰ ਮੇਰੇ ਜਿਹੜੇ ਪਿੰਡ ਨੂੰ ਸੜਕ ਜਾਂਦੀ ਕਮਾਲੇ ਵਾਲੇ ਨੂੰ, ਇੱਥੇ ਇੱਕ ਸਾਨੂੰ ਦੋ ਬੋਟਾਂ ਚਾਹੀਦੀਆਂ ਨੇ, ਜਿਹੜੇ ਜਨਤਾ ਨੂੰ ਆਉਣ ਜਾਣ ਦੇ ਵਿੱਚ ਬੜੀ ਮੁਸ਼ਕਲ ਹੁੰਦੀ ਏ ਤੇ ਜਿਹੜੀ ਉਹ ਚੀਜ਼ ਮਿਲੇ ਤੇ ਸਾਨੂੰ ਆਉਣ ਜਾਣ ਦੀ ਦਿੱਕਤ ਨਾ ਹੋਵੇ। ਬਸ ਇੰਨਾ ਬੋਲਦਾ ਮੈਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।